ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਜੀ ਨੂੰ ਪਤਾ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜ੍ਹ ਜਿਹੜਾ ਆ ਚੁੱਕਿਆ। ਕਿੰਨਾ ਨੁਕਸਾਨ ਸਾਡੇ ਭੈਣ ਭਰਾਵਾਂ ਦਾ ਹੋ ਰਿਹਾ, ਘਰਾਂ ਦੇ ਘਰ ਪਾਣੀ ਨਾਲ ਭਰੇ ਪਏ ਨੇ, ਨੁਕਸਾਨ, ਚੀਜ਼ਾਂ ਦਾ ਨੁਕਸਾਨ, ਮਸ਼ੀਨਰੀ ਖਰਾਬ ਹੋ ਰਹੀ ਆ, ਗੱਡੀਆਂ ਦੇ ਵਿੱਚ ਪਾਣੀ ਭਰ ਗਿਆ ਅਤੇ ਸਾਡੇ ਜਿਹੜੇ ਭੈਣ ਭਰਾ ਘਰ ਦੀਆਂ ਛੱਤਾਂ ਤੇ ਬੈਠੇ ਨੇ, ਉਹਨਾਂ ਨੂੰ ਖਾਣ ਲਈ ਚੀਜ਼ਾਂ ਦੀ ਬਹੁਤ ਜ਼ਰੂਰਤ ਹੁੰਦੀ ਆ। ਪਰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਸਾਨੂੰ ਭੈਣ ਭਰਾ ਪਿਛਲੇ 2-3 ਦਿਨ ਤੋਂ ਇੰਨੀ ਕੁ ਕਾਲ ਕਰ ਰਹੇ ਨੇ ਵੀ ਦੱਸੋ ਭਾਈ, ਅਸੀਂ ਕਿੱਦਾਂ ਦੀ ਮਦਦ ਲੈ ਕੇ ਹੜ੍ਹਾਂ ਦੇ ਵਿੱਚ ਪਹੁੰਚੀਏ। ਅਸੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਹਜੇ ਆਪ ਜੀ ਕੁਝ ਦਿਨ ਰੁਕੋ, ਕਿਉਂਕਿ ਜਿੱਥੇ ਇਹ ਭੈਣ ਭਰਾ ਸਾਡੇ ਸੜਕਾਂ ਦੇ ਉੱਪਰੋਂ ਜਿਹੜਾ ਨਿਕਲ ਕੇ ਅੱਗੇ ਘਰਾਂ ਦੇ ਉੱਪਰ ਬੈਠੇ ਨੇ, ਉੱਥੇ ਤੱਕ ਬੋਟ ਦੇ ਵਿੱਚ ਜਾਇਆ ਜਾਂਦਾ। ਇਹਨਾਂ ਭੈਣ ਭਰਾਵਾਂ ਨੂੰ ਲੋੜ ਕਾਹਦੀ ਹੁੰਦੀ ਹੈ? ਜਾਂ ਸੁੱਕੇ ਦੁੱਧ ਦੀ, ਜਾਂ ਕੁਝ ਛਕਣ ਲਈ ਥੋੜ੍ਹਾ ਬਹੁਤਾ, ਅਤੇ ਜਾਂ ਪਸ਼ੂਆਂ ਲਈ ਚਾਰਾ, ਹੋਰ ਕਿਸੇ ਕਿਸਮ ਦੀ ਕੋਈ ਵੀ ਲੋੜ ਨਹੀਂ ਹੁੰਦੀ। ਅਤੇ ਕੁਝ ਦਿਨਾਂ ਦੇ ਵਿੱਚ ਜਦੋਂ ਪਾਣੀ ਜਿਹੜਾ ਘਟੂਗਾ, ਫਿਰ ਇਹ ਲੰਬੀ ਸੇਵਾ ਜਿਹੜੀ ਚੱਲਣੀ ਆ, ਕਿਉਂਕਿ ਇਹ ਇੱਕ ਜਾਂ ਦੋ ਦਿਨ ਦੀ ਸੇਵਾ ਨਹੀਂ ਹੈਗੀ। ਸੰਗਤ ਜੀ, ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਜਿੱਥੋਂ ਵੀ ਤੁਸੀਂ ਭੈਣ ਭਰਾ ਜਿਹੜੇ ਵੀ ਪਿੰਡ ਦੇ ਵਿੱਚੋਂ ਸੇਵਾ ਕਰਨਾ ਚਾਹੁੰਦੇ ਹੋ, ਪਹਿਲਾਂ ਆਪ ਜੀ ਜਿਹੜਾ ਦੋ ਮੈਂਬਰ ਜਾਂ ਚਾਰ ਮੈਂਬਰਾਂ ਦੀ ਟੀਮ ਬਣਾ ਕੇ ਜਿੱਥੇ ਜਿੱਥੇ ਹੜ੍ਹ ਆਏ ਨੇ, ਜਿਵੇਂ ਕਿ ਹਰੀਕੇ ਪੱਤਣ ਵਾਲੇ ਪਾਸੇ, ਅੰਮ੍ਰਿਤਸਰ ਦੇ ਵਿੱਚ ਰਮਦਾਸ ਏਰੀਆ ਸਾਰਾ ਜਿਹੜਾ ਹੜ੍ਹ ਨਾਲ ਬਹੁਤ ਵੱਡੇ ਪੱਧਰ 'ਤੇ ਪੀੜਤ, ਜਿਹੜੇ ਉੱਥੇ ਪਰਿਵਾਰ ਨੇ, ਘਰਾਂ 'ਚ ਪਾਣੀ ਭਰਿਆ ਪਿਆ। ਉੱਥੇ ਨੌਮਨੀ ਨਾਮ ਦੀ ਇੱਕ ਨਦੀ ਆ, ਉਹਦੇ ਵਿੱਚੋਂ ਜਿਹੜਾ ਪਾੜ ਪਿਆ ਸੀਗਾ ਜੀ। ਉਸ ਤੋਂ ਅੱਗੇ ਜਿੱਥੇ ਜਿੱਥੇ ਵੀ ਸੁਲਤਾਨਪੁਰ ਲੋਧੀ ਜਾਂ ਜਿੱਥੇ ਵੀ ਟਾਂਡੇ ਵਾਲੇ ਇਲਾਕੇ ਦੇ ਵਿੱਚ ਹੜ੍ਹ ਆਏ ਨੇ, ਆਪ ਜੀ ਖੁਦ ਆ ਕੇ, ਜਿਹੜੇ ਵੀ ਪਿੰਡ ਦੇ ਵਿੱਚੋਂ ਤੁਸੀਂ ਸਾਡੀ ਇਹ ਵੀਡੀਓ ਦੇਖੋਗੇ, ਖੁਦ ਆ ਕੇ ਆਪ ਜੀ ਦੇਖੋ, ਪਹਿਲਾਂ ਜਾਇਜ਼ਾ ਲਓ। ਕਿਸੇ ਦੇ ਨਾਲ ਗੱਲ ਕਰਕੇ ਜਾਂ ਕਿਸੇ ਦੀ ਵੀਡੀਓ ਦੇਖ ਕੇ ਚੀਜ਼ ਲੈ ਕੇ ਕਦੇ ਨਾ ਪਹੁੰਚੋ, ਕਿਉਂਕਿ ਜਿੱਥੇ ਤੁਸੀਂ ਚੀਜ਼ ਲੈ ਕੇ ਆਉਂਗੇ, ਉਸ ਤੋਂ ਅੱਗੇ ਚੀਜ਼ ਬੋਟ ਦੇ ਵਿੱਚ ਜਾਂਦੀ ਆ। ਉਨੀਆਂ ਬੋਟਾਂ ਨਹੀਂ ਹੈਗੀਆਂ ਜੀ ਕਿਸੇ ਵੀ ਥਾਂ ਦੇ ਉੱਪਰ। ਅਤੇ ਜਿੱਥੇ ਤੁਸੀਂ ਚੀਜ਼ ਨੂੰ ਉਤਾਰੋਗੇ, ਜਿੱਥੇ ਤੱਕ ਤੁਹਾਡਾ ਟਰੈਕਟਰ ਜਾਊਗਾ, ਉੱਥੇ ਉਹ ਲੋਕ ਹੀ ਲੈ ਜਾਂਦੇ ਨੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਨਹੀਂ ਆਇਆ। ਚਲੋ, ਅਸੀਂ ਉਹਨਾਂ ਵੀਰਾਂ ਭਰਾਵਾਂ ਨੂੰ ਗਲਤ ਨਹੀਂ ਕਹਿੰਦੇ ਹੈਗੇ, ਉਹਨਾਂ ਨੂੰ ਵੀ ਲੋੜ ਆ, ਉਹ ਵੀ ਸਾਡੇ ਭੈਣ ਭਰਾ ਨੇ, ਪਰ ਕਿਤੇ ਨਾ ਕਿਤੇ ਜਿੱਥੇ ਪਾਣੀ ਆਉਂਦਾ, ਉੱਥੇ ਬਹੁਤ ਵੱਡੇ ਪੱਧਰ 'ਤੇ ਲੋੜ ਹੁੰਦੀ ਹੈ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਇਹ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਸ਼ੇਅਰ ਕਰਨ ਤੋਂ ਬਾਅਦ ਜਿਹੜਾ ਸਾਰੇ ਭੈਣ ਭਰਾਵਾਂ ਤੱਕ ਇਹ ਮੈਸੇਜ ਪਹੁੰਚੂਗਾ ਅਤੇ ਉਹਨਾਂ ਨੂੰ ਪਤਾ ਲੱਗੂਗਾ, ਕਿਉਂਕਿ ਬਹੁਤ ਭੈਣ ਭਰਾ ਕਹਿੰਦੇ ਨੇ ਅਸੀਂ 10 ਟਰੈਲੀਆਂ ਚਾਰੇ ਦੀਆਂ ਭਰੀਆਂ ਨੇ, 20 ਟਰੈਲੀਆਂ ਚਾਰੇ ਦੀਆਂ ਅਸੀਂ ਭਰ ਕੇ ਫਲਾਣੇ ਪਿੰਡ ਪਹੁੰਚਣਾ, ਦੱਸੋ। ਦੇਖੋ, ਚਾਰੇ ਦੀ ਟਰੈਲੀ ਆ ਜਿਹੜੀ, ਆਪ ਜੀ ਮਹਿਸੂਸ ਕਰਕੇ ਦੇਖੋ ਵੀ ਇੱਥੇ ਤੱਕ ਕਿੱਦਾਂ ਪਹੁੰਚੂਗਾ ਪਸ਼ੂਆਂ ਲਈ ਚਾਰਾ। ਬੋਟਾਂ ਦੇ ਵਿੱਚ 10 ਥੈਲੇ ਲੱਦ ਲਓਗੇ, 20 ਥੈਲੇ ਲੱਦ ਲਓਗੇ ਜੀ, ਓਨਾ ਸਮਾਨ ਨਹੀਂ ਪਹੁੰਚ ਪਾਉਂਦਾ। ਇਸ ਕਰਕੇ ਜਦੋਂ ਪਾਣੀ ਉਤਰੂਗਾ ਨਾ ਜੀ, ਆਪਾਂ ਸਾਰੇ ਭੈਣ ਭਰਾ ਰਲ ਕੇ, ਕਿਉਂਕਿ ਜਦੋਂ ਟਰੈਲੀ ਦੇ ਵਿੱਚ ਰਾਸ਼ਨ ਹੋਊਗਾ ਜਾਂ ਜੋ ਵੀ ਚੀਜ਼ਾਂ ਹੋਣਗੀਆਂ ਆਪਣੇ ਕੋਲੇ, ਤਾਂ ਇਹਨਾਂ ਭੈਣ ਭਰਾਵਾਂ ਦੇ ਘਰ ਦੇ ਗੇਟ ਦੇ ਵਿੱਚ ਟਰੈਲੀ ਜਾਊਗੀ ਆਪਣੀ, ਤਾਂ ਉੱਥੇ ਲਿਸਟ ਬਣਾ ਕੇ ਵੀ ਕਿਹੜੇ ਇਨਸਾਨ ਨੂੰ ਕਿੰਨੀ ਲੋੜ ਆ, ਕਿਹਨੂੰ ਦਵਾਈਆਂ ਦੀ ਲੋੜ ਆ, ਕਿਹਨਾਂ ਨੂੰ ਇਲਾਜ ਦੀ ਲੋੜ ਆ, ਜਾਂ ਕਿਹਨਾਂ ਦੇ ਘਰ ਢਹਿ ਗਏ, ਕੋਈ ਬੰਦਾ ਘਰ ਵੀ ਬਣਾਊਗਾ। ਸਾਡੇ ਭੈਣ ਭਰਾ ਕੋਈ ਇੱਕ ਇੱਕ ਪਰਿਵਾਰ ਜ਼ਰੂਰ ਜ਼ਿੰਮੇਵਾਰੀ ਚੱਕੋ, ਚਾਹੇ ਕੋਈ NRI ਪਰਿਵਾਰ ਨੇ, ਸਾਰੇ ਭੈਣ ਭਰਾ ਇੱਕ ਇੱਕ ਘਰ ਦੀ ਜ਼ਿੰਮੇਵਾਰੀ, ਜੇਕਰ ਕਿਸੇ ਦਾ ਘਰ ਡਿੱਗਦਾ ਤਾਂ ਕੋਈ ਵੀ ਭੈਣ ਭਰਾ ਇਹ ਜ਼ਿੰਮੇਵਾਰੀ ਚੱਕਣ, ਭਾਈ ਦੱਸੋ ਕਿਹਦਾ ਘਰ ਅਸੀਂ ਬਣਾ ਕੇ ਦਈਏ। ਅਸੀਂ ਆਪ ਜੀ ਨੂੰ ਦੱਸਾਂਗੇ ਵੀ ਆਹ ਬੰਦੇ ਦਾ ਘਰ ਭਾਈ ਡਿੱਗਿਆ ਤੇ ਇਹਨੂੰ ਬਹੁਤ ਜ਼ਿਆਦਾ ਲੋੜ ਆ। ਦੂਜੀ ਗੱਲ ਹੈਗੀ ਆ ਜੀ, ਜਦੋਂ ਆਪ ਜੀ ਦੀ ਟਰੈਲੀ ਉਹਨਾਂ ਦੇ ਘਰ ਦੇ ਗੇਟ 'ਚ ਜਾਊਗੀ ਤਾਂ ਉਹਨਾਂ ਨੂੰ ਪੁੱਛ ਕੇ ਜਿਹੜੀ ਚੀਜ਼ ਆ ਉਹ ਦਿੱਤੀ ਜਾਊਗੀ ਜੀ। ਦੂਜੀ ਗੱਲ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਇਹ ਜਿਹੜੀ ਜਗ੍ਹਾ ਦੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਸਾਡੀਆਂ ਭੈਣਾਂ ਇੰਨੀ ਤੇਜ਼ੀ ਨਾਲ ਸਮਾਨ ਨੂੰ ਜਿਹੜਾ ਚੱਕਣ ਲੱਗ ਗਈਆਂ, ਕਿਉਂਕਿ ਇਹਨਾਂ ਤੱਕ ਕੋਈ ਚੀਜ਼ ਨਹੀਂ ਪਹੁੰਚੀ ਸੀ। ਕੁਝ ਭੈਣ ਭਰਾਵਾਂ ਨੇ ਕਿਹਾ ਵੀ ਇਹ ਗਲਤ ਤੁਹਾਡੀ ਸੇਵਾ, ਉਹ ਚੀਜ਼ਾਂ ਖਿੰਡ ਗਈਆਂ ਜਿਵੇਂ ਉੱਥੇ ਇੰਨੀ ਤੇਜ਼ੀ ਦੇ ਨਾਲ ਵੀਰ ਤੋਂ। ਪਰ ਇੱਥੇ ਕਿਤੇ ਨਾ ਕਿਤੇ ਮਜਬੂਰੀ ਬਣ ਜਾਂਦੀ ਆ ਜੀ, ਕਈ ਵਾਰੀ ਸਮਾਂ ਨਹੀਂ ਹੁੰਦਾ ਓਨਾ, ਅਸੀਂ ਵੀ ਇਨਸਾਨ ਆ। ਦੇਖੋ ਕਿੱਦਾਂ ਸਾਡੇ ਬੈਕ ਵਾਲੇ ਪਾਸੇ ਵੀ ਕੁਝ ਕੁ ਜਿਹੜੇ ਬੱਚੇ ਆਪ ਚੱਕਣ ਲੱਗ ਗਏ ਸੀ ਚੀਜ਼ਾਂ, ਮਤਲਬ ਪਤਾ ਨਹੀਂ ਇੱਥੇ ਤੱਕ ਪਹੁੰਚੀਆਂ ਨਹੀਂ, ਕੀ ਹੋਇਆ ਕੀ ਨਹੀਂ ਹੋਇਆ। ਪਰ ਫਿਰ ਜਦੋਂ ਅਸੀਂ ਇਹ ਹਾਲਾਤ ਦੇਖੇ, ਫਿਰ ਅਸੀਂ ਵਾਅਦਾ ਕਰਕੇ ਆਏ ਵੀ ਅਸੀਂ ਹੁਣ ਜਿਹੜੀ ਅਗਲੀ ਬੋਟ ਲੈ ਕੇ ਆਵਾਂਗੇ, ਉਹ ਭਰ ਕੇ ਲੈ ਕੇ ਆਵਾਂਗੇ। ਫਿਰ ਵੀਰ ਮਨਜੋਤ ਸਿੰਘ ਤੁਸੀਂ ਦੇਖ ਹੀ ਰਹੇ ਹੋ, ਤੇ ਉਦੋਂ ਬਾਅਦ ਅਸੀਂ ਰਲ ਕੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜੀ ਇਹਨਾਂ ਲਈ ਫਿਰ ਬੋਟ ਭਰ ਕੇ ਲੈ ਕੇ ਗਏ। ਫਿਰ ਦੇਖੋ ਤੁਸੀਂ, ਇਹ ਇਨਸਾਨ ਸਾਡੇ ਭੈਣ ਭਰਾ ਨਾਲੇ ਪ੍ਰੋਬਲਮ 'ਚ ਨੇ, ਸਾਨੂੰ ਚਾਹ ਪਿਲਾਈ ਇਹਨਾਂ ਨੇ, ਮਤਲਬ ਪ੍ਰਸ਼ਾਦਾ ਪੁੱਛਿਆ, ਨਾਲੇ ਇੰਨੀ ਪ੍ਰੋਬਲਮ ਦੇ ਵਿੱਚ ਹੋਣ ਫਿਰ ਵੀ ਸਾਡੇ ਫਿਕਰ ਕਰਦੇ ਸੀ ਇਨਸਾਨ, ਚੰਗੀਆਂ ਰੂਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ, ਪੰਜਾਬ ਨੂੰ ਇਸ ਸੰਕਟ ਦੇ ਵਿੱਚੋਂ ਕੱਢੇ ਮਹਾਰਾਜ, ਜਿਹੜੀ ਇਹ ਬਰਬਾਦੀ ਪੰਜਾਬ ਦੀ ਹੋ ਰਹੀ ਆ। ਸਾਨੂੰ ਸਾਰੇ ਭੈਣ ਭਰਾਵਾਂ ਨੂੰ, NRI ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਵੀਡੀਓ ਦੇਖਦੇ ਹੋ, ਸਾਨੂੰ ਸਮਝਦਾਰੀ ਨਾਲ ਫੈਸਲਾ ਲੈਣਾ ਚਾਹੀਦਾ। ਇਕਜੁੱਟ ਹੋ ਕੇ ਹੀ ਆਪਾਂ ਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਪਾਣੀ ਆ ਜਿਹੜਾ ਉਹਨੇ 5-4 ਦਿਨ, 10 ਦਿਨ 'ਚ ਉਤਰ ਜਾਣਾ। ਉਸ ਤੋਂ ਬਾਅਦ ਬੰਨ੍ਹ ਮਾਰਨੇ ਨੇ, ਕੌਣ ਬੰਨ੍ਹ ਮਾਰੂਗਾ? ਉਸ ਤੋਂ ਬਾਅਦ ਘਰੋਂ ਘਰੀ ਸਹੂਲਤ ਪਹੁੰਚਾਉਣੀ ਹੈ। ਇਸ ਕਰਕੇ ਸਾਡੀ ਭੈਣ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ, ਜਿਹੜੇ ਵੀ ਭੈਣ ਭਰਾ ਸੇਵਾ ਕਰਨਾ ਚਾਹੁੰਦੇ ਨੇ, ਉਹ ਸੰਪਰਕ ਦੇ ਵਿੱਚ ਰਹੋ ਸਾਡੇ ਨਾਲ, ਜ਼ਰੂਰ ਅਸੀਂ ਦੱਸਾਂਗੇ। ਹੋਰ ਬਹੁਤ ਫਾਊਂਡੇਸ਼ਨਾਂ ਨੇ, ਆਪ ਜੀ ਜਿਹਦੇ ਨਾਲ ਵੀ ਜੁੜੇ ਹੋ, ਉਹਨਾਂ ਦੇ ਟੱਚ 'ਚ ਆ ਕੇ ਸਮਝਦਾਰੀ ਨਾਲ ਆਪਾਂ ਨੇ ਇਹਨਾਂ ਭੈਣ ਭਰਾਵਾਂ ਦੀ ਮਦਦ ਕਰਨੀ ਆ। ਜਿਵੇਂ ਕਿਸੇ ਦੀ ਮਸ਼ੀਨਰੀ ਖਰਾਬ ਹੋ ਗਈ, ਮਸ਼ੀਨਰੀ ਠੀਕ ਹੋ, ਮਤਲਬ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਲੋੜ ਅੱਜ ਪੰਜਾਬ ਦੇ ਨਾਲ ਖੜ੍ਹਨ ਦੀ, ਕਿਉਂਕਿ ਪੰਜਾਬ ਦੇ ਉੱਪਰ ਬਹੁਤ ਵੱਡੀ ਮਾਤਰਾ ਦੇ ਵਿੱਚ ਆਫਤ ਆਈ ਹੈ। ਅਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਸੋਚ ਕੇ ਦੇਖੀਏ, ਜੇਕਰ ਇਹ ਪਾਣੀ ਕਿਸੇ ਆਪ ਜੀ ਦੇ ਘਰ ਦੇ ਵਿੱਚ ਹੋਵੇ, ਕੀ ਹਾਲਾਤ ਹੋਣਗੇ? ਲੋਕਾਂ, ਸਾਡੇ ਭੈਣ ਭਰਾਵਾਂ ਨੂੰ ਸਮਾਂ ਹੀ ਨਹੀਂ ਮਿਲਿਆ ਚੀਜ਼ਾਂ ਚੱਕਣ ਦਾ, ਸਮਾਂ ਹੀ ਨਹੀਂ ਮਿਲਿਆ ਪਸ਼ੂਆਂ ਨੂੰ ਖੋਲ੍ਹਣ ਦਾ।
ਸਮਾਂ ਹੀ ਨਹੀਂ ਮਿਲਿਆ ਵੀ ਉਹ ਆਪਣੇ ਸਾਰੇ ਘਰ ਨੂੰ ਚੀਜ਼ ਨੂੰ ਸਾਂਭ ਲੈਣ, ਇੰਨੀ ਤੇਜ਼ੀ ਨਾਲ ਜਿਹੜਾ ਇਹ ਪਾਣੀ ਆਇਆ। ਤੁਸੀਂ ਭੈਣ ਭਰਾ ਅਰਦਾਸਾਂ ਕਰਦੇ ਰਹੋ, ਜਿੱਥੇ ਤੁਸੀਂ ਦੂਰ ਬੈਠੇ ਹੋ ਸ਼ੇਅਰ ਕਰਦੇ ਰਹੋ, ਅਰਦਾਸ ਜ਼ਰੂਰ ਕਰੋ ਸੱਚੇ ਪਾਤਸ਼ਾਹ ਵਾਹਿਗੁਰੂ ਅੱਲਾ ਰਾਮ ਜੀ ਦੇ ਚਰਨਾਂ ਦੇ ਵਿੱਚ, ਤਾਂ ਜੋ ਇਹ ਪ੍ਰੋਬਲਮ ਦੇ ਵਿੱਚੋਂ ਅਸੀਂ ਨਿਕਲ ਸਕੀਏ, ਸਾਡੇ ਭੈਣ ਭਰਾ ਇਸ ਆਫਤ ਦੇ ਵਿੱਚੋਂ ਬਚ ਸਕਣ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਦੁਬਾਰਾ ਤੋਂ ਇਹਨਾਂ ਦੇ ਪੈਰਾਂ ਤੇ ਖੜ੍ਹੇ ਕਰਨ। ਇੱਕ ਕੋਠੀਆਂ ਡਿੱਗ ਰਹੀਆਂ ਨੇ, ਮੈਨੂੰ ਹੁਣ ਯਾਦ ਆ ਰਹੀ ਆ, ਕੱਲ੍ਹ ਇੱਕ ਵੀਡੀਓ ਸਾਂਝੀ ਜਿਹੜੀ ਕੀਤੀ ਕਿਸੇ ਨੇ, ਉਹ ਕੋਠੀ ਡਿੱਗ ਰਹੀ ਆ, ਉਹ ਭੈਣ ਸਾਡੀ ਰੋ ਰਹੀ ਆ। ਇਸ ਕਰਕੇ ਇੱਦਾਂ ਦੇ ਪਰਿਵਾਰਾਂ ਨਾਲ ਸਾਨੂੰ ਖੜ੍ਹਨ ਦੀ ਲੋੜ ਆ, ਬੈਰ ਵਿਰੋਧਤਾ ਛੱਡ ਕੇ, ਗੁੱਸੇ ਗਿਲੇ ਛੱਡ ਕੇ, ਬੈਰ ਵਿਰੋਧਤਾ ਨੂੰ ਛੱਡ ਕੇ ਫਿਰ ਆਪਾਂ ਇਹਨਾਂ ਭੈਣ ਭਰਾਵਾਂ ਦੇ ਨਾਲ ਖੜ੍ਹਨਾ। ਸ਼ੇਅਰ ਕਰਦੇ ਰਹੋ, ਅਰਦਾਸਾਂ ਕਰਦੇ ਰਹੋ। ਤੁਹਾਡਾ ਸਾਰੇ ਭੈਣ ਭਰਾਵਾਂ ਦੇ ਸਾਥ ਦੇ ਨਾਲ ਸੰਸਥਾਵਾਂ ਕੰਮ ਕਰ ਰਹੀਆਂ ਨੇ, ਸਾਰੀਆਂ ਹੀ ਸੰਸਥਾਵਾਂ ਚੰਗੀਆਂ ਨੇ, ਕੋਈ ਛੋਟੀ ਸੰਸਥਾ, ਕੋਈ ਵੱਡੀ ਆ, ਕੋਈ ਪ੍ਰੈਕਟੀਕਲ। ਹੁਣ ਅਸੀਂ ਪ੍ਰੈਕਟੀਕਲੀ ਕੰਮ ਕਰ ਰਹੇ ਸੀਗੇ, ਮਤਲਬ ਸਾਡੇ ਕੋਲੇ ਮਸ਼ੀਨਰੀ ਨਹੀਂ ਸੀਗੀ ਓਡੀ ਵੱਡੇ ਪੱਧਰ ਦੀ ਮਸ਼ੀਨਰੀ, ਮਨਜੋਤ ਵੀਰ ਉਹਨਾਂ ਦੀ ਆ। ਇਸ ਕਰਕੇ ਮਤਲਬ ਜਿਹੜਾ ਵੀ ਜਿਵੇਂ ਵੀ ਕੰਮ ਕਰ ਰਿਹਾ, ਉਹ ਵਧਾਈ ਦੇ ਪਾਤਰ ਨੇ ਵੀ ਤੁਸੀਂ ਸਾਡੇ ਭੈਣ ਭਰਾਵਾਂ ਦੇ ਨਾਲ, ਆਪਣੇ ਪੰਜਾਬ ਦੇ ਨਾਲ ਖੜ੍ਹਨ ਦੇ ਵਿੱਚ ਆਏ। ਦਿਲੋਂ ਧੰਨਵਾਦ। ਹੱਸਦੇ ਵੱਸਦੇ ਰਹੋ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਰਦਾਸਾਂ ਕਰਦੇ ਰਹੋ ਜੀ, ਸ਼ੇਅਰ ਜ਼ਰੂਰ ਕਰਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।